ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਫੇਰ ਬਠਿੰਡਾ ਪਹੁੰਚੇ ਹਾਂ। ਅੱਜ ਦੂਜੀ ਵਾਰ ਕਾਫਲੇ ਦੇ ਰੂਪ ਦੇ ਵਿੱਚ ਪਹੁੰਚੇ ਹਾਂ। ਉੱਪਰ ਲਿਖਿਆ ਤੁਸੀਂ ਪੜ੍ਹ ਲਿਆ ਹੋਣਾ, ਫਿਲਮ ਬੀਬੀ ਰਜਨੀ। ਹਾਂਜੀ, ਫਿਲਮ ਬੀਬੀ ਰਜਨੀ ਦੇਖਣ ਲਈ ਪੁੱਜੇ ਹਾਂ। ਜਿੱਥੇ ਗੁਰੂ ਕਾਸ਼ੀ ਪਬਲਿਕ ਸਕੂਲ ਮਲਕਾਣਾ ਦੇ ਬੱਚੇ ਪਹੁੰਚੇ ਨੇ, ਉੱਥੇ ਪਿੰਡ ਵਾਸੀ ਵੀ ਪੁੱਜੇ ਹੋਏ ਨੇ ਤੇ ਪਿੰਡ ਵਾਸੀਆਂ ਨੂੰ ਫਿਲਮ ਦਿਖਾਉਣ ਦੇ ਵਾਸਤੇ ਵਿਸ਼ੇਸ਼ ਸਹਿਯੋਗ ਹੈ ਸ਼ਹੀਦ ਭਗਤ ਸਿੰਘ ਸੀਨੀਅਰ ਸੈਕੰਡਰੀ ਸਕੂਲ ਮਲਕਾਣਾ ਦਾ। ਮੈਂ ਧੰਨਵਾਦ ਕਰਦੇ ਹਾਂ ਮਾਸਟਰ ਕੌਰ ਸਿੰਘ ਜੀ ਦਾ ਤੇ ਨਾਲ ਹੀ ਸਾਡਾ ਵੱਡਾ ਸਹਿਯੋਗ ਹੈ ਇਸ ਫਿਲਮ ਨੂੰ ਦਿਖਾਉਣ ਦੇ ਵਾਸਤੇ ਮਾਸਟਰ ਦੇਵ ਸਿੰਘ ਜੀ, ਸਾਡੇ ਸਤਿਕਾਰਯੋਗ ਗੁਰੂ, ਜੋ ਲੰਮਾ ਸਮਾਂ ਇਸੇ ਪਿੰਡ ਦੇ ਸਰਕਾਰੀ ਹਾਈ ਸਕੂਲ ਦੇ ਵਿੱਚ ਇੱਕ ਅਧਿਆਪਕ ਦੇ ਤੌਰ ਤੇ ਆਪਣੀ ਸੇਵਾ ਨਿਭਾ ਕੇ ਗਏ, ਪਰ ਪਿੰਡ ਨਾਲ ਹਲੇ ਵੀ ਜੁੜੇ ਹੋਏ ਨੇ। ਭਾਵੇਂ ਬਾਹਰ ਕੈਨੇਡਾ ਬੈਠੇ ਨੇ, ਪਰ ਉਹਨਾਂ ਦਾ ਵਿਸ਼ੇਸ਼ ਸਹਿਯੋਗ ਹੈ ਅੱਜ ਪਿੰਡ ਵਾਸੀਆਂ ਨੂੰ ਫਿਲਮ ਦਿਖਾਉਣ ਦੇ ਵਿੱਚ ਤੇ ਵਿਸ਼ੇਸ਼ ਸਹਿਯੋਗ ਹੈ ਮਾਸਟਰ ਕੌਰ ਸਿੰਘ ਜੀ ਦਾ, ਕਿਉਂਕਿ ਦੂਜੀ ਵਾਰ ਉਹਨਾਂ ਨੇ ਸਾਧਨ ਹੈ ਜਿਹੜਾ ਪਿੰਡ ਵਾਸੀਆਂ ਨੂੰ ਫਿਲਮ ਦਿਖਾਉਣ ਦੇ ਵਾਸਤੇ ਭੇਜਿਆ। ਦੂਜੀ ਵਾਰ ਉਪਰਾਲਾ ਕੀਤਾ ਗਿਆ ਹੈ, ਜਿੱਥੇ ਗੁਰੂ ਕਾਸ਼ੀ ਸਕੂਲ ਮਲਕਾਣਾ ਦੇ ਬੱਚੇ ਫਿਲਮ ਦੇਖਣ ਲਈ ਪੁੱਜੇ ਨੇ, ਉੱਥੇ ਪਿੰਡ ਵਾਸੀ ਵੀ ਪੁੱਜੇ ਹੋਏ ਨੇ। ਤੇ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ, ਦੱਸਣ ਦੀ ਲੋੜ ਨਹੀਂ ਕਿ ਇਹ ਫਿਲਮ ਬਣਾਈ ਹੈ ਜਿਹੜੀ, ਇਹਦਾ ਐਸੋਸੀਏਟ ਡਾਇਰੈਕਟਰ ਹੈ ਜਿਹੜਾ, ਉਹ ਇਸੇ ਪਿੰਡ ਦਾ ਜੰਮਪਲ ਹੈ, ਸਾਡਾ ਵੀਰ ਆਰ ਮਲਕਾਣਾ। ਬੜੀ ਮਿਹਨਤ ਕੀਤੀ ਹੈ ਤੇ ਬੜੀਆਂ ਮਿਹਨਤਾਂ ਕਰਨ ਤੋਂ ਬਾਅਦ ਵੀਰ ਨੇ ਕਹਿੰਦੇ ਅੱਜ ਫਿਲਮ ਇੰਡਸਟਰੀਆਂ ਦੇ ਵਿੱਚ ਪਿੰਡ ਦਾ ਨਾਮ ਬੋਲਣ ਲਾਤਾ। ਬਹੁਤ ਹੀ ਸਤਿਕਾਰਯੋਗ ਦੋਨੇ ਅਧਿਆਪਕ ਮਾਸਟਰ ਕੌਰ ਸਿੰਘ ਜੀ ਤੇ ਮਾਸਟਰ ਦੇਵ ਸਿੰਘ ਜੀ, ਜਿਨ੍ਹਾਂ ਦਾ ਵੱਡਾ ਸਹਿਯੋਗ ਹੈ ਇਸ ਫਿਲਮ ਨੂੰ ਦਿਖਾਉਣ ਦੇ ਵਾਸਤੇ ਪਿੰਡ ਵਾਸੀਆਂ ਵਾਸਤੇ। ਹਾਊਸ ਫੁੱਲ ਸੀਗਾ ਕਹਿੰਦੇ ਇੱਕ ਦਸ ਵਾਲਾ। ਮੌਕੇ ਤੇ ਟਿਕਟਾਂ ਲੈਣ ਵਾਲਿਆਂ ਨੂੰ ਟਿਕਟਾਂ ਕਹਿੰਦੇ ਨਹੀਂ ਮਿਲੀਆਂ। ਬਹੁਤ ਸੋਹਣੀ ਫਿਲਮ ਹੈ, ਜਿਨ੍ਹਾਂ ਨੇ ਹਾਲੇ ਤੱਕ ਨਹੀਂ ਦੇਖੀ ਉਹ ਜ਼ਰੂਰ ਇਹ ਫਿਲਮ ਦੇਖ ਕੇ ਆਇਓ। ਤੁਹਾਨੂੰ ਜਿਨ੍ਹਾਂ ਨੇ ਫਿਲਮ ਦੇਖੀ ਹੈ ਉਹ ਕਿਵੇਂ ਲੱਗੀ ਇਹ ਵੀ ਜ਼ਰੂਰ ਦੱਸਿਓ। ਤੇ ਬਹੁਤ ਹੀ ਸੋਹਣਾ ਉਪਰਾਲਾ, ਜੇ ਪਿੰਡ ਦੇ ਮੁੰਡੇ ਨੇ ਕਹਿੰਦੇ ਇਹ ਫਿਲਮ ਬਣਾਈ ਹੈ ਤੇ ਪਿੰਡ ਵਾਸੀ ਉੱਥੇ ਪਹੁੰਚਣ ਨਾ, ਇਹ ਹੋ ਨਹੀਂ ਸਕਦਾ। ਦੂਜੀ ਵਾਰ ਉਪਰਾਲਾ ਕੀਤਾ ਗਿਆ ਹੈ ਸ਼ਹੀਦ ਭਗਤ ਸਿੰਘ ਸਕੂਲ ਮਲਕਾਣਾ ਦਾ, ਮੈਂ ਧੰਨਵਾਦ ਕਰਦਿਆਂ ਤੇ ਮਾਸਟਰ ਦੇਵ ਸਿੰਘ ਜੀ ਦਾ। ਤੇ ਗੁਰੂ ਕਾਸ਼ੀ ਸਕੂਲ ਮਲਕਾਣਾ ਦੇ ਜਿੱਥੇ ਬੱਚਿਆਂ ਨੇ ਇਹ ਫਿਲਮ ਦੇਖੀ ਹੈ, ਉੱਥੇ ਗੁਆਂਢੀ ਪਿੰਡ ਕਹਿੰਦੇ ਗਾਟਵਾਲੀ ਸਕੂਲ ਦੇ ਬੱਚੇ ਵੀ ਇਹ ਫਿਲਮ ਦੇਖਣ ਲਈ ਪਹੁੰਚੇ ਹੋਏ ਸੀਗੇ। ਬਹੁਤ ਵਧੀਆ ਲੱਗਿਆ, ਗਾਟਵਾਲੀ ਸਕੂਲ ਦੇ ਅਧਿਆਪਕਾਂ ਨੂੰ ਮਿਲੇ, ਗਾਟਵਾਲੀ ਸਕੂਲ ਦੇ ਬੱਚਿਆਂ ਨੂੰ ਮਿਲੇ, ਉਹਨਾਂ ਨੇ ਵੀ ਇਹ ਫਿਲਮ ਦੇਖੀ ਹੈ। ਬੜਾ ਮਾਣ ਸਤਿਕਾਰ ਹੈ ਬੱਚਿਆਂ ਕੋਲੋਂ ਤੇ ਅਧਿਆਪਕਾਂ ਕੋਲੋਂ ਮਿਲਿਆ। ਤੁਹਾਨੂੰ ਕਿਵੇਂ ਲੱਗੀ? ਜਿਨ੍ਹਾਂ ਨੇ ਇਹ ਫਿਲਮ ਹਾਲੇ ਦੇਖੀ ਨਹੀਂ ਉਹ ਵੀ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਦੇਖੀ ਹੈ ਉਹ ਵੀ ਜ਼ਰੂਰ ਕਮੈਂਟ ਤੇ ਸ਼ੇਅਰ ਕਰਕੇ ਦੱਸਿਓ ਵੀ ਤੁਹਾਨੂੰ ਇਹ ਫਿਲਮ ਕਿਵੇਂ ਲੱਗੀ। ਜਦੋਂ ਪਿੰਡ ਦੇ ਮੁੰਡੇ ਕਹਿੰਦੇ ਪਿੰਡ ਦੇ ਮੁੰਡੇ ਨੇ ਮਿਹਨਤ ਕਰਕੇ ਉੱਚੇ ਮੁਕਾਮਾਂ ਤੇ ਪਹੁੰਚ ਕੇ ਜਦੋਂ ਇਸ ਤਰ੍ਹਾਂ ਦੀ ਫਿਲਮ ਬਣਾਈ ਹੋਵੇ ਤੇ ਪਿੰਡ ਦੇ ਲੋਕ, ਪਿੰਡ ਦੇ ਸਕੂਲ ਤੇ ਪਿੰਡ ਵਾਸੀ ਫਿਲਮ ਦੇਖਣ ਨਾ ਜਾਣ, ਕਹਿੰਦੇ ਇਹ ਹੋ ਨਹੀਂ ਸਕਦਾ। ਜ਼ਰੂਰ ਆਪਣੇ ਕਮੈਂਟ ਤੇ ਆਪਣੇ ਸ਼ੇਅਰ ਇਸ ਫਿਲਮ ਨੂੰ ਜ਼ਰੂਰ।